ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਮੇਰੇ ਇਸ ਸ਼ਬਦਾਂ ਦੇ ਕਹਿਣ ਦੇ ਉੱਤੇ ਜੇਕਰ ਕਿਸੇ ਨੂੰ ਮੇਰੇ ਉੱਪਰ ਕੋਈ ਆਪਣੇ ਤੇ ਗੁੱਸਾ ਹੋਵੇ ਤਾਂ ਉਹ ਤੁਸੀਂ ਮੇਰੇ ਨਾਲ ਸਾਂਝਾ ਕਰ ਸਕਦੇ ਹੋ। ਮੈਂ ਜੈ ਭੀਮ, ਜੈ ਭਾਰਤ ਇਸ ਕਰਕੇ ਕਿਹਾ ਕਿਉਂਕਿ ਇਸ ਦੇ ਨਿਰਮਾਤਾ, ਸੰਵਿਧਾਨ ਦੇ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਬਾਰੇ ਆਪ ਜੀ ਨਾਲ ਗੱਲ ਸਾਂਝੀ ਕਰਨੀ ਚਾਹੁੰਦਾ, ਜੋ ਕਿ ਇਹ ਵਿਸ਼ਾ ਪਿਛਲੇ ਕਾਫੀ ਦਿਨਾਂ ਤੋਂ ਸੋਸ਼ਲ ਮੀਡੀਆ ਦੇ ਉੱਤੇ ਚੱਲ ਰਿਹਾ ਹੈ ਕਿ ਬਾਬਾ ਸਾਹਿਬ ਦੇ ਉਹਨਾਂ ਦੇ ਜਨਮ ਦਿਨ ਵੇਲੇ ਬੁੱਤ ਤੋੜੇ ਜਾਣ। ਜੇਕਰ ਤੁਸੀਂ ਬੁੱਤ ਹੀ ਤੋੜ ਕੇ ਸੰਤੁਸ਼ਟ ਹੋ ਤਾਂ ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਕਿ ਤੁਸੀਂ ਉਹਨਾਂ ਦੀ ਸੋਚ ਅਤੇ ਵਿਚਾਰ ਸਾਡੇ ਦਿਲਾਂ ਚੋਂ, ਸਾਡੇ ਦਿਮਾਗ ਚੋਂ ਕੱਢ ਸਕਦੇ ਹੋ ਕਿ ਉਹਨਾਂ ਨੇ ਕਿਸੇ ਧਰਮ ਪ੍ਰਤੀ ਜਾਂ ਕਿਸੇ ਹੋਰ ਕੰਮ ਬਾਰੇ, ਜਿਵੇਂ ਕਿ ਕਿਸੇ ਦੀ ਜਾਤ ਪਾਤ ਦੇ ਬਾਰੇ ਕੁਛ ਗਲਤ ਕਰਿਆ, ਉਹਨਾਂ ਨੇ ਆਪਦੇ ਹੱਕ ਮੰਗੇ ਸੀ, ਜਿਨ੍ਹਾਂ ਦਾ ਸੰਵਿਧਾਨ ਆਪਣੇ ਭਾਰਤ ਦੀ ਗੌਰਮੈਂਟ ਤੋਂ ਛੱਡ ਕੇ ਹੋਰ ਵੀ ਮੁਲਕਾਂ ਦੇ ਵਿੱਚ ਉਹਨਾਂ ਦੇ ਕਾਨੂੰਨ ਚੱਲਦੇ ਨੇ ਤੇ ਭਾਰਤ ਦੇ ਤਾਂ ਉਹ ਭਾਰਤ ਰਤਨ ਅਵਾਰਡ ਉਹਨਾਂ ਨੂੰ ਮਿਲ ਚੁੱਕਿਆ ਸੀ, ਜਿਨ੍ਹਾਂ ਦਾ ਜਨਮ 14 ਅਪ੍ਰੈਲ 1891 ਨੂੰ ਮੱਧ ਪ੍ਰਦੇਸ਼ ਦੇ ਵਿੱਚ ਹੋਇਆ। ਆਪ ਜੀ ਦੀ ਮਾਤਾ ਦਾ ਨਾਮ ਵੀਰਾਬਾਈ ਸਕਪਾਲ ਸੀ ਅਤੇ ਪਿਤਾ ਦਾ ਨਾਮ ਰਾਮ ਜੀ ਮਕਲੋਜੀ ਸਕਪਾਲ ਸੀ। ਮੱਧ ਪ੍ਰਦੇਸ਼ ਦੇ ਵਿੱਚ ਪੈਦਾ ਹੋਏ ਇੱਕ ਸ਼ਡਿਊਲ ਕਾਸਟ, ਜਿਸ ਨੂੰ ਐਸਸੀ ਕਾਸਟ ਜਾਂ ਚਮਾਰ ਸ਼ਬਦ ਵਰਤ ਕੇ ਕਿਹਾ ਜਾਂਦਾ। ਪਰ ਭਗਤ ਰਵਿਦਾਸ ਨੇ ਵੀ ਗੁਰਬਾਣੀ ਦੇ ਵਿੱਚ, ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਜਿਨ੍ਹਾਂ ਦੀ ਬਾਣੀ ਦਰਜ ਹੈ, ਕਹੇ ਰਵਿਦਾਸ ਚਮਾਰਾ ਦਾ ਜ਼ਿਕਰ ਕੀਤਾ ਹੈ। ਮੈਂ ਇਸੇ ਵਿਸ਼ੇ ਦੇ ਉੱਤੇ ਆਪ ਜੀ ਨਾਲ ਗੱਲ ਸਾਂਝੀ ਕਰਨੀ ਚਾਹੁੰਦਾ ਕਿ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ, ਜਿਨ੍ਹਾਂ ਦਾ ਕੱਲ੍ਹ ਨੂੰ 14 ਤਰੀਕ, 14 ਅਪ੍ਰੈਲ ਨੂੰ ਜਨਮ ਦਿਹਾੜਾ ਮਨਾਇਆ ਜਾਣਾ ਪੂਰੇ ਵਿਸ਼ਵ ਪੱਧਰ ਦੇ ਉੱਤੇ।
ਪੂਰੇ ਵਰਲਡ ਦੇ ਵਿੱਚ ਤੇ ਭਾਰਤ ਦੇ ਵਿੱਚ, ਖਾਸ ਤੌਰ ਤੇ ਪੰਜਾਬ ਦੇ ਵਿੱਚ ਮਨਾਇਆ ਜਾਣਾ। ਮੈਂ ਇਸੇ ਵਿਸ਼ੇ ਦੇ ਉੱਤੇ ਇੱਕ ਪੁੰਨੂ ਨਾਮ ਦਾ ਸ਼ਖਸ, ਜੋ ਕਿ ਸੋਸ਼ਲ ਮੀਡੀਆ ਦੇ ਉੱਤੇ ਲਾਈਵ ਹੋ ਕੇ ਕਹਿੰਦਾ ਕਿ ਇਸ ਦੇ ਉਹਨਾਂ ਨੂੰ ਮਾੜਾ ਸ਼ਬਦਾਵਲੀ ਵਰਤਦਾ ਕਿ ਉਸ ਜ਼ਾਲਮ ਦੇ ਬੁੱਤ ਤੋੜੇ ਜਾਣ। ਜੇਕਰ ਪੁੰਨੂ ਜੀ, ਤੁਹਾਨੂੰ ਇੰਨਾ ਹੀ ਦੁੱਖ ਲੱਗਦਾ ਉਹਨਾਂ ਦੇ ਬੁੱਤਾਂ ਤੋਂ, ਉਹਨਾਂ ਦੇ ਬੁੱਤਾਂ ਨੂੰ ਇਹ ਦੇਖ ਕੇ ਤੁਸੀਂ ਡਰੀ ਜਾਂਦੇ ਹੋ, ਤਾਂ ਇੱਥੇ ਤੱਕ ਆ ਕੇ ਤੁਸੀਂ ਬੁੱਤ ਕਿਵੇਂ ਤੋੜੋਗੇ? ਮੈਂ ਆਪਦੇ ਤੌਰ ਤੇ ਕਹਿਣਾ ਕਿ ਅਸੀਂ ਐਸਸੀ ਕਾਸਟ ਦੇ ਵਿੱਚੋਂ ਬਿਲੋਂਗ ਕਰਦੇ ਹੋਏ ਆਪਦੀ ਮਿਹਨਤ ਨਾਲ ਇੱਥੇ ਤੱਕ ਪਹੁੰਚੇ ਹਾਂ। ਆਪਦੀਆਂ ਮਿਹਨਤਾਂ ਸਦਕਾ ਅਸੀਂ ਆਪਦੇ ਢਾਂਚੇ, ਜੋ ਸਰਕਲ ਆ, ਉਹ ਖੜ੍ਹਾ ਕੀਤਾ। ਪਰ ਤੁਸੀਂ ਸੋਸ਼ਲ ਮੀਡੀਆ ਦੇ ਉੱਤੇ ਲਾਈਵ ਹੋ ਕੇ ਕਹਿੰਦੇ ਹੋ ਕਿ ਉਹਨਾਂ ਦੇ ਬੁੱਤ ਤੋੜ ਦਿੱਤੇ ਜਾਣ। ਜੇ ਇੰਨਾ ਹੀ ਆ ਤੁਹਾਨੂੰ ਤਾਂ ਬੁੱਤ ਤੋੜੋ, ਆਜੋ, ਤੁਹਾਨੂੰ ਦੱਸ ਦਿੰਦੇ ਆ ਵੀ ਬੁੱਤ ਤੋੜਨੇ ਕਿਵੇਂ ਨੇ। ਪਰ ਐਸੀਆਂ ਗੱਲਾਂ ਨਾ ਕਰੋ ਜਿਹਦੇ ਨਾਲ ਅਮਨ ਸ਼ਾਂਤੀ, ਕਾਨੂੰਨ ਭੰਗ ਹੋਵੇ। ਤੇ ਬਾਬਾ ਸਾਹਿਬ ਦਾ ਸੰਵਿਧਾਨ ਆ ਬਣਾਇਆ ਹੋਇਆ, ਜਿਹਦੇ ਤੇ ਭਾਰਤ ਦੀ ਗੌਰਮੈਂਟ ਅਤੇ ਹੋਰ ਸਟੇਟਾਂ ਵੀ ਉਹਨਾਂ ਨੂੰ ਮੰਨਦੀਆਂ ਨੇ। ਤੁਸੀਂ ਬਾਹਰ ਬੈਠੇ ਇਹ ਸ਼ਬਦਾਵਲੀ ਵਰਤਦੇ ਹੋ, ਜ਼ਾਲਮ ਦੱਸਦੇ ਹੋ, ਜ਼ੁਲਮ ਦੱਸਦੇ ਹੋ ਕਿ ਸਾਡੇ ਪਹਿਲੇ ਬਜ਼ੁਰਗਾਂ ਤੋਂ ਜਦੋਂ ਬਾਬਾ ਸਾਹਿਬ ਪੜ੍ਹਦੇ ਸੀ ਤਾਂ ਉਹਨਾਂ ਨਾਲ ਫਰਕ ਰੱਖਿਆ ਨਹੀਂ ਸੀ ਜਾਂਦਾ? ਕਿ ਜਾਤਾਂ ਉਹਨਾਂ ਨੇ ਬਣਾਈਆਂ ਨੇ? ਨਹੀਂ, ਜਾਤਾਂ ਇੱਥੇ ਇਨਸਾਨਾਂ ਨੇ ਬਣਾਈਆਂ ਨੇ, ਨਾ ਕਿ ਧਰਮ ਨੇ ਅਤੇ ਨਾ ਹੀ ਸੰਵਿਧਾਨ ਕਰਤਾ ਬਾਬਾ ਸਾਹਿਬ ਨੇ। ਸਾਡੇ ਨਾਲ ਫਰਕ ਰੱਖਿਆ ਜਾਂਦਾ ਸੀ। ਸਾਨੂੰ ਖੂਹ ਦੇ ਉੱਤੋਂ ਪਾਣੀ ਤੱਕ ਨਹੀਂ ਸੀ ਪੀਣ ਦਿੱਤਾ ਜਾਂਦਾ। ਸਾਡੇ ਮਗਰ ਝਾੜੂ ਬੰਨ੍ਹਿਆ ਜਾਂਦਾ ਸੀ ਕਿ ਨਾ ਇਹਨਾਂ ਦੇ ਪੈਰ ਵੀ ਨਾ ਇਸ ਵੱਲ ਤੋਂ ਆਉਣ, ਇਹਨਾਂ ਦੇ ਪੈਰਾਂ ਦੀ ਮਿੱਟੀ ਵੀ ਸਾਡੇ ਤੇ ਨਾ ਪਵੇ। ਤੇ ਤੁਸੀਂ ਉਸ ਨਿਰਮਾਤਾ ਨੂੰ ਕਹਿੰਦੇ ਹੋ ਜਿਹਨੇ ਲੇਡੀਜ਼ ਦਾ ਸਨਮਾਨ ਕਰਿਆ, ਇਸਤਰੀ ਵਿੰਗ ਨੂੰ ਬਰਾਬਰ ਦੇ ਹੱਕ ਲੈ ਕੇ ਦਿੱਤੇ ਅਤੇ ਅੱਜ ਭਾਰਤ ਦੀ ਰਾਸ਼ਟਰਪਤੀ ਇੱਕ ਲੇਡੀਜ਼ ਹੈ, ਔਰਤ ਹੈ, ਤੇ ਤੁਸੀਂ ਉਹਨਾਂ ਨਾਲ ਭੱਦੀ ਸ਼ਬਦਾਵਲੀ ਵਰਤਦੇ ਹੋ। ਉਹ ਵੀ ਤਾਂ ਐਸਸੀ ਕਾਸਟ ਨੂੰ ਬਿਲੋਂਗ ਕਰਦੇ ਨੇ। ਕੀ ਸੰਵਿਧਾਨ ਦੇ ਵਿੱਚ ਸਾਰਿਆਂ ਨੂੰ ਇੱਕੋ ਜਿਹਾ ਦਰਜਾ ਨਹੀਂ ਦਿੱਤਾ ਗਿਆ?
ਤੇ ਜੇਕਰ ਤੁਸੀਂ ਕਹਿੰਦੇ ਹੋ ਕਿ ਉਹਨਾਂ ਦੇ ਬੁੱਤ ਤੋੜ ਦਿੱਤੇ ਜਾਣ, ਇਹਨਾਂ ਨੂੰ ਸੰਵਿਧਾਨਕਰਤਾ ਦੇ ਬੁੱਤ ਤੋੜ ਦਿੱਤੇ ਜਾਣ, ਕੀ ਅਸੀਂ ਇਸ ਗੱਲ ਤੇ ਚੁੱਪ ਬੈਠਾਂਗੇ? ਜੇਕਰ ਸਾਡੇ ਬਾਬਾ ਸਾਹਿਬ ਦੇ ਕਿਸੇ ਨੇ ਵੀ ਬੁੱਤ ਤੋੜੇ ਤਾਂ ਅਸੀਂ ਵੀ ਉਸ ਦਾ ਜਵਾਬ ਜ਼ਰੂਰ ਦੇਵਾਂਗੇ। ਇਸੇ ਵਿਸ਼ੇ ਦੇ ਉੱਤੇ ਤੁਸੀਂ ਭੜਕਾਊ ਭਾਸ਼ਣ ਨਾ ਦਿਆ ਕਰੋ। ਪੂਰਾ ਭਾਰਤ ਅਮਨ ਸ਼ਾਂਤੀ ਅਤੇ ਕਾਨੂੰਨ ਦੇ ਨਾਲ ਚੱਲਦਾ ਅਤੇ ਸਾਰੇ ਧਰਮਾਂ ਦਾ ਇੱਥੇ ਸਨਮਾਨ ਕੀਤਾ ਜਾਂਦਾ, ਸਾਰੇ ਧਰਮਾਂ ਨੂੰ ਬਰਾਬਰ ਦੇ ਹੱਕ ਲੈ ਕੇ ਦਿੱਤੇ ਜਾਂਦੇ ਆ। ਅੱਜ ਸਾਡੇ ਅਮਰੀਕਾ ਦੇ ਵਿੱਚ ਲਾ ਲਓ, ਹੋਰ ਮੁਲਕਾਂ 'ਚ ਲਾ ਲਓ, ਉੱਥੇ ਵੀ ਜਾ ਕੇ ਐਮਪੀ ਬਣਦੇ ਨੇ ਅਤੇ ਪੰਜਾਬ ਦੇ ਵਿੱਚ ਖਾਸ ਤੌਰ ਤੇ ਐਸਸੀ ਐਮਐਲਏ ਬਣਦੇ ਨੇ, ਜੋ ਕਿ ਸਾਡਾ ਹੱਕ ਬਾਬਾ ਸਾਹਿਬ ਨੇ ਦਵਾ ਕੇ ਦਿੱਤਾ। ਜਿਹੜੇ ਹਜੇ ਵੀ ਸਾਡੇ ਨਾਲ ਤੁਹਾਡੇ ਵਰਗੇ ਫਰਕ ਰੱਖਦੇ ਨੇ ਤੇ ਉਹਨਾਂ ਬਾਰੇ ਉਹਨਾਂ ਦੀ ਸੋਚ ਨੂੰ ਅਸੀਂ ਨਹੀਂ ਬਦਲ ਸਕਦੇ, ਕਿਉਂਕਿ ਉਹਨਾਂ ਦੀ ਸੋਚ ਸਿਰਫ ਕਾਨੂੰਨ ਨੂੰ ਭੰਗ ਕਰਨ ਦੀ ਹੈ ਤੇ ਆਪ ਉੱਥੇ ਬੈਠੇ ਇੱਕ ਏਜੰਟ ਕਹਿ ਲਓ, ਇੱਕ ਵਪਾਰੀ ਕਹਿ ਲਓ, ਜੋ ਕਿ ਉੱਥੇ ਬੈਠਾ ਬਕਵਾਸ ਕਰਦਾ ਹੈ। ਮੈਂ ਤਾਂ ਤੁਹਾਨੂੰ ਇੰਨੀ ਓ ਗੱਲ ਕਹਿਣੀ ਚਾਹੁੰਦਾ ਕਿ ਤੁਸੀਂ ਐਸੇ ਭਾਸ਼ਣ ਐਸੇ ਸੋਸ਼ਲ ਮੀਡੀਆ ਦੇ ਉੱਤੇ ਨਾ ਆਖਿਆ ਕਰੋ ਜਿਹਦੇ ਨਾਲ ਕਿਸੇ ਦਾ ਕੋਈ ਵੀ ਨੁਕਸਾਨ ਹੋਵੇ। ਅਸੀਂ ਅਮਨ ਕਾਨੂੰਨ, ਅਮਨ ਸ਼ਾਂਤੀ ਪਸੰਦ ਕਰਨ ਵਾਲੇ ਲੋਕ ਹਾਂ। ਸਾਡਾ ਕਿਸੇ ਨਾਲ ਕੋਈ ਵਿਰੋਧ ਨਹੀਂ। ਅਸੀਂ ਸੰਵਿਧਾਨ ਦੇ ਹਿਸਾਬ ਨਾਲ ਹੀ ਚੱਲਦੇ ਹਾਂ। ਪਰ ਜੇਕਰ ਤੁਹਾਨੂੰ ਸਾਡੀਆਂ ਗੱਲਾਂ ਜਾਂ ਸਾਡੇ ਲੋਕ ਚੁਭਦੇ ਨੇ, ਤਾਂ ਕੀ ਤੁਸੀਂ ਖਾਲਿਸਤਾਨ ਫਿਰ ਲਹਿਦਾ ਬਣਾਵੇਂਗੇ? ਜਿਹਦੇ ਖਾਲਿਸਤਾਨ ਦੀ ਗੱਲ ਕਰਦੇ, ਉਹਦੇ ਵਿੱਚ ਵੀ ਤਾਂ ਸਾਡੇ ਲੋਕਾਂ ਨੇ ਸਾਰਾ ਕੁਝ ਕੀਤਾ ਤੇ ਸਾਡੇ ਲੋਕ ਇਹ ਕਹਿ ਰਹੇ ਨੇ, ਪਰ ਤੁਸੀਂ ਸਾਡੇ ਨਾਲ ਉਹੀ ਛੋਟੀ ਸੋਚ ਰੱਖਦੇ ਹੋ। ਅੱਜ ਸਾਡੇ ਐਸਸੀ ਭਰਾ ਐਮਐਲਏ ਵੀ ਬਣਦੇ ਨੇ, ਐਮਪੀ ਵੀ ਬਣਦੇ ਨੇ ਅਤੇ ਵਿਧਾਨ ਸਭਾ ਅਤੇ ਲੋਕ ਸਭਾ ਦੇ ਵਿੱਚ ਜਾਂਦੇ ਨੇ ਪੜ੍ਹ ਕੇ। ਕੀ ਤੁਸੀਂ ਉਹਨਾਂ ਜਿੰਨਾ ਪੜ੍ਹੇ ਹੋ? ਬਾਬਾ ਸਾਹਿਬ ਦੀਆਂ 32 ਡਿਗਰੀਆਂ ਤੇ 16 ਭਾਸ਼ਾ ਦਾ ਗਿਆਨ ਤੀ ਤੁਹਾਨੂੰ ਹੈਗਾ? ਮੇਰੀ ਇੰਨੀ ਗੱਲ ਦਾ ਹੀ ਜਵਾਬ ਦੇ ਦਿਓ। ਜੇਕਰ ਮੇਰੀ ਵੀ ਇੱਕ ਬੇਨਤੀ ਆ ਸਾਰਿਆਂ ਨੂੰ ਹੱਥ ਜੋੜ ਕੇ ਕਿ ਐਸੇ ਬੰਦੇ ਦੇ ਜੋ ਫੁੱਟ ਪਾਉਂਦਾ ਹੋਵੇ ਕਿਸੇ 'ਚ, ਉਸ ਦੀ ਗੱਲ ਨਾ ਸੁਣਿਆ ਕਰੋ। ਆਪਾਂ ਸਾਰੇ ਰਲ ਕੇ ਸਾਰੇ ਧਰਮਾਂ ਦਾ ਸਤਿਕਾਰ ਕਰਿਆ ਕਰੋ। ਜਿਵੇਂ ਕਿ ਅੱਜ ਵਿਸਾਖੀ ਦਾ ਦਿਨ ਹੈ, ਵਿਸਾਖੀ ਦਾ ਪਾਵਨ ਦਿਹਾੜਾ ਪੂਰੇ ਵਿਸ਼ਵ ਪੱਧਰ ਤੇ ਮਨਾਇਆ ਜਾਂਦਾ।
ਪਰਮ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਜੋ ਕਿ ਕਲਗੀਆਂ ਵਾਲੇ ਪਾਤਸ਼ਾਹ ਨੇ ਅੱਜ ਦੇ ਦਿਨ ਖਾਲਸਾ ਸਾਜਿਆ ਸੀ, ਉਸ ਦੇ ਵਿੱਚ ਉਹਨਾਂ ਨੇ ਤਾਂ ਇਹ ਭੇਦਭਾਵ ਖਤਮ ਕੀਤੇ ਸੀ, ਜਾਤਾਂ ਪਾਤਾਂ ਖਤਮ ਕੀਤੀਆਂ ਸੀ ਤੇ ਇੱਕੇ ਬਾਟੇ 'ਚ ਅੰਮ੍ਰਿਤ ਛਕਾਇਆ ਗਿਆ ਸੀ। ਤੇ ਤੁਸੀਂ ਆਖਿਆ ਕਿ ਬਾਬਾ ਸਾਹਿਬ ਨੇ ਜਾਤਾਂ ਪਾਤਾਂ ਬਣਾਈਆਂ, ਉਹ ਤਾਂ ਗਏ ਆਏ ਸੀ ਹਰਮੰਦਰ ਸਾਹਿਬ ਦੇ ਵਿੱਚ ਅੰਮ੍ਰਿਤ ਛਕਣ, ਉਹਨਾਂ ਦਾ ਫੇਰ ਵੀ ਉੱਥੇ ਜਾਤੀਵਾਦ ਦੇ ਤੌਰ ਤੇ ਉਹਨਾਂ ਨੂੰ ਟੌਰਚਰ ਕੀਤਾ ਗਿਆ। ਪਰ ਸਾਨੂੰ ਇਸ ਵਿਸ਼ੇ ਤੇ ਵੀ ਕੋਈ ਸ਼ਿਕਵਾ ਨਹੀਂ। ਧਰਮ ਬੰਦੇ ਨੇ ਯੂਜ਼ ਕਰਨਾ ਹੁੰਦਾ, ਧਰਮ ਨਹੀਂ ਕਹਿੰਦਾ ਵੀ ਤੁਸੀਂ ਮੇਰੇ ਵੱਲ ਆਓ। ਹਰੇਕ ਦੀ ਸੋਚ ਆਪੋ ਆਪਣੀ ਆ, ਪਰ ਮੈਂ ਤਾਂ ਇੱਥੋਂ ਤੱਕ ਤੁਹਾਨੂੰ ਕਹੂੰਗਾ ਕਿ ਇਹੋ ਜਿਹੇ ਸ਼ਬਦ ਨਾ ਬੋਲਿਆ ਕਰੋ। ਤੇ ਅਮਨ ਸ਼ਾਂਤੀ ਕਾਨੂੰਨ ਸਰਕਾਰਾਂ ਨੇ ਕਾਇਮ ਕਰਨਾ ਹੁੰਦਾ, ਪਿੰਡਾਂ 'ਚ ਲੋਕਾਂ ਨੇ ਦੇਖਣਾ ਹੁੰਦਾ, ਨਾ ਕਿ ਬਾਹਰ ਬੈਠ ਕੇ ਇਹ ਚੀਜ਼ਾਂ ਬੋਲੀ ਦੀਆਂ ਨੇ। ਤੇ ਹੋਰ ਗੱਲ ਮੈਂ ਆਪ ਜੀ ਨਾਲ ਸਾਂਝੀ ਕਰਨੀ ਚਾਹੁੰਦਾ ਕਿ ਤੁਸੀਂ ਬਹੁਤ ਹੀ ਸੂਝਵਾਨ ਹੋ। ਸੂਝਵਾਨ ਤਾਂ ਮੈਂ ਆਪਦੇ ਵੱਲੋਂ ਕਹਿਣਾ, ਜਿਹੜੇ ਤੁਹਾਡੇ ਸ਼ਬਦ ਨੇ ਉਸ ਹਿਸਾਬ ਨਾਲ ਤੁਹਾਨੂੰ ਸੂਝਵਾਨ ਨਹੀਂ ਕਿਹਾ ਜਾ ਸਕਦਾ। ਸਾਡੇ ਅੱਜ ਬੱਚੇ ਤਰੱਕੀਆਂ ਕਰੀਆਂ, ਜ਼ੀਰੋ ਲੈਵਲ ਤੋਂ ਉੱਠ ਕੇ ਅਸੀਂ ਤਰੱਕੀਆਂ ਕਰੀਆਂ। ਸਾਡੇ ਬਜ਼ੁਰਗ ਆਮ ਘਰਾਂ ਦੇ ਵਿੱਚੋਂ ਮਿਹਨਤ ਕਰਕੇ ਸਾਨੂੰ ਇੱਥੇ ਤੱਕ ਪਹੁੰਚਾਇਆ। ਤੇ ਇਹ ਕਿਹਦੀ ਬਦੌਲਤ ਬਣਿਆ? ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ, ਜਿਨ੍ਹਾਂ ਨੂੰ ਭਾਰਤ ਰਤਨ ਮਿਲਿਆ। ਤੇ ਤੁਸੀਂ ਉਹਨਾਂ ਨੂੰ ਕਹਿੰਦੇ ਹੋ ਜਿਨ੍ਹਾਂ ਨੇ 32 ਡਿਗਰੀਆਂ ਕਰੀਆਂ ਹੋਈਆਂ ਨੇ, ਉਹਨਾਂ ਨੂੰ ਕਹਿੰਦੇ ਹੋ ਜਿਨ੍ਹਾਂ ਨੂੰ 16 ਭਾਸ਼ਾ ਦਾ ਗਿਆਨ ਆ। ਤੇ ਜੇ ਉਹ ਚਾਹੁੰਦੇ ਤਾਂ ਅਮਰੀਕਾ ਦੇ ਵਿੱਚ ਇਹ ਰਹਿ ਸਕਦੇ ਸੀ, ਜਿਵੇਂ ਤੁਸੀਂ ਰਹਿੰਦੇ ਹੋ ਕਿਸੇ ਦੇਸ਼ ਦੇ ਵਿੱਚ। ਭਾਰਤ ਤਾਂ ਤੁਸੀਂ ਆਉਂਦੇ ਨਹੀਂ, ਪੰਜਾਬ ਤਾਂ ਤੁਸੀਂ ਵੈਸੇ ਹੀ ਨਹੀਂ ਆਉਂਦੇ। ਬੁੱਤ ਤੋੜਨਾ ਤਾਂ ਬਹੁਤ ਦੂਰ ਦੀ ਗੱਲ ਆ। ਚਲੋ, ਜੇਕਰ ਤੁਸੀਂ ਬੁੱਤ ਤੋੜ ਕੇ ਵੀ ਸੰਤੁਸ਼ਟ ਹੋਨੇ ਹੋ, ਕਿ ਸਾਡੀ ਸੋਚ ਤੇ ਸਾਡੇ ਦਿਲਾਂ ਚੋਂ ਕੀ ਉਹਨਾਂ ਨੂੰ ਕੱਢ ਦੇਗੇ ਹੋ? ਜੇਕਰ ਆਪਾਂ ਐਸਸੀ ਸ਼ਡਿਊਲ ਦੀ ਕਾਸਟ ਦੀ ਗੱਲ ਕਰਦੇ ਹਾਂ ਤਾਂ ਹਰੀ ਸਿੰਘ ਨਲੂਆ, ਉਹ ਵੀ ਮਜ਼ਹਬੀ ਸਿੱਖ ਸੀ। ਸਰਦਾਰ ਹਰੀ ਸਿੰਘ ਨਲੂਆ ਮਜ਼ਹਬੀ ਸਿੱਖ ਸੀ। ਕਿ ਸਰਦਾਰ ਊਧਮ ਸਿੰਘ, ਜਿਨ੍ਹਾਂ ਨੇ ਜਨਰਲ ਡਾਇਰ ਨੂੰ ਲੰਡਨ 'ਚ ਜਾ ਕੇ ਮਾਰਿਆ, ਇੰਗਲੈਂਡ ਦੇ ਵਿੱਚ, ਲੰਡਨ, ਉਹ ਵੀ ਐਸਸੀ ਸੀ, ਉਹ ਵੀ ਅਨਾਥ ਆਸ਼ਰਮ 'ਚ ਪੜ੍ਹੇ ਸੀ, ਉੱਥੇ ਹੀ ਪਲੇ ਨੇ।
ਇਹ ਗੱਲਾਂ ਮਾਇਨੇ ਨਹੀਂ ਰੱਖਦੀਆਂ। ਜੇ ਤੁਸੀਂ ਕਲਗੀਧਰ ਦਸ਼ਮੇਸ਼ ਪਿਤਾ, ਉਹਨਾਂ ਨੇ ਤਾਂ ਕਲਗੀ ਭਾਈ ਸੰਗਤ ਸਿੰਘ ਨੂੰ ਬਖਸ਼ੀ ਆ, ਉਹਨਾਂ ਨੇ ਤਾਂ ਜਾਤਾਂ ਪਾਤਾਂ ਖਤਮ ਕਰੀਆਂ ਸੀ। ਇਸੇ ਤਰ੍ਹਾਂ ਹੋਰ ਵੀ ਸਾਡੇ ਰਹਿਬਰ ਹੋਏ ਨੇ ਤੇ ਰਵਿਦਾਸ ਭਗਤ, ਗੁਰੂ ਰਵਿਦਾਸ ਮਹਾਰਾਜ, ਜੋ ਕਿ ਆਪਦੀ ਬਾਣੀ ਦੇ ਵਿੱਚ ਮੈਂ ਜ਼ਿਕਰ ਕਰਿਆ ਹੋਇਆ ਉਹਨਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕਿ ਕਹੇ ਰਵਿਦਾਸ ਚਮਾਰਾ। ਅਸੀਂ ਤਾਂ ਕਹਿ ਰਹੇ ਹਾਂ ਆਪਦੀ ਕਾਸਟ, ਅਸੀਂ ਤਾਂ ਇੱਕ ਜਿਵੇਂ ਕਹਿ ਦੋ ਲੋਗੋ ਆ ਸਾਡਾ ਤਾਂ, ਠੀਕ ਆ। ਅਸੀਂ ਕਿਸੇ ਨੂੰ ਵੀ ਉੱਚਾ ਨੀਵਾਂ ਨਹੀਂ ਸਮਝਦੇ ਵੀ ਇਹ ਨੀਵਾਂ ਕਾਸਟ ਦਾ, ਇਹ ਉੱਚੀ ਕਾਸਟ ਦਾ, ਨਹੀਂ, ਪਰ ਸਾਡੇ ਨਾਲ ਫਰਕ ਰੱਖਿਆ ਜਾਂਦਾ ਸੀ ਉਸ ਸਮੇਂ। ਤਾਂ ਬਾਬਾ ਸਾਹਿਬ ਨੇ ਇਸ ਨੂੰ ਮਿਟਾਉਣ ਦੇ ਖਾਤਰ ਬਰਾਬਰ ਦੇ ਹੱਕ ਦਵਾਏ ਨੇ, ਬਰਾਬਰ ਦੀ ਗੱਲ ਕਰੀ ਆ। ਤੇ ਤੁਸੀਂ ਦੌਰ ਦੇਖੋ ਆ ਕੇ ਪੰਜਾਬ ਦੇ ਵਿੱਚ, ਤੇ ਉਸ ਵਿਸ਼ੇ ਤੇ ਮੈਂ ਗੱਲ ਨਹੀਂ ਕਰਨੀ ਚਾਹੁੰਦਾ, ਜਿਵੇਂ ਕਿ ਨਸ਼ੇ ਦੇ ਵਿਸ਼ੇ ਦੇ ਉੱਤੇ। ਆਜੋ, ਤੁਹਾਨੂੰ ਦਿਖਾ ਦਿੰਨੇ ਆ। ਤੁਹਾਡੇ ਹੀ ਲੋਕ, ਜਿਨ੍ਹਾਂ ਨੂੰ ਤੁਸੀਂ ਉੱਚਵਾਦੀ ਦੱਸਦੇ ਹੋ, ਤੁਹਾਡੀ ਸੋਚ ਵਾਲੇ ਲੋਕ ਬਹੁਤ ਰੋਂਦੇ ਨੇ, ਬਹੁਤ ਜ਼ਿਆਦਾ। ਕਿਉਂ? ਇੱਥੇ ਆ ਕੇ ਪਤਾ ਕਰ ਲਿਓ, ਲੱਗ ਜੂ ਤੁਹਾਨੂੰ ਪਤਾ। ਪਰ ਅਸੀਂ ਜਿੱਥੋਂ ਜ਼ੀਰੋ ਗਰਾਊਂਡ ਤੋਂ ਉੱਠੇ ਆ, ਮੈਂ ਤੁਹਾਨੂੰ ਕਹਿਣਾ ਵੀ ਤੁਹਾਡੀ ਸੋਚ ਸਾਨੂੰ ਰਿਜ਼ਰਵ ਨਹੀਂ ਕਰ ਰਹੀ, ਸਾਡੇ ਹੱਕ ਤੁਹਾਨੂੰ ਚੁੱਭ ਰਹੇ ਨੇ ਬਰਾਬਰਤਾ ਦੇ। ਤੇ ਮੈਂ ਕਿਸੇ ਵੀ ਪੋਲੀਟੀਕਲ ਗੱਲ ਬਾਰੇ ਨਹੀਂ ਕਹਿੰਦਾ, ਕਿਉਂਕਿ ਪੋਲੀਟੀਕਲ ਲਾਈਨ ਦਾ ਧਰਮ ਦੇ ਨਾਲ ਅਤੇ ਧਰਮ ਦਾ ਪੋਲੀਟੀਕਲ ਦੇ ਲਾਈਨ ਦੇ ਨਾਲ ਕੋਈ ਵੀ ਤਾਲੁਕਾਤ ਨਹੀਂ ਹੈ। ਜੇਕਰ ਤੁਸੀਂ ਬਾਬਾ ਸਾਹਿਬ ਦੀ ਕੋਈ ਕਿਤਾਬ ਪੜ੍ਹੋ, ਫਿਲਾਸਫੀ ਪੜ੍ਹੋ ਉਹਨਾਂ ਬਾਰੇ, ਤਾਂ ਬਹੁਤ ਬਹੁਤ ਮਿਹਰਬਾਨੀ ਹੋਊ ਤੁਹਾਡੀ। ਤੇ ਜੇਕਰ ਤੁਸੀਂ ਭੜਕਾਊ ਐਸੇ ਤਰ੍ਹਾਂ ਭਾਸ਼ਣ ਦੇਣੇ ਆ, ਤਾਂ ਜਲੰਧਰ ਦੇ ਵਿੱਚ ਵੀ ਤੁਹਾਨੂੰ ਚੈਲੰਜ ਕਰਿਆ ਸਾਡੇ ਭਾਈਚਾਰੇ ਨੇ ਵੀ ਆ ਜਾ, ਤੁਸੀਂ ਬੁੱਤ ਤੋੜ ਕੇ ਦਿਖਾਓ। ਕਿਉਂ ਕਾਨੂੰਨ ਵਿਵਸਥਾ ਨੂੰ, ਕਿਉਂ ਤੁਸੀਂ ਲੋਕਾਂ ਨੂੰ ਭੜਕਾਈ ਜਾਂਦੇ ਹੋ? ਖਾਲਿਸਤਾਨ ਦੀ ਗੱਲ ਕਰਦੇ ਹੋ, ਖਾਲਿਸਤਾਨ ਦੇ ਵਿੱਚ ਕੀ ਸਾਨੂੰ ਕੱਢ ਦਿੱਤਾ ਜਾਊ ਫਿਰ? ਖਾਲਿਸਤਾਨ ਕਹਿ ਕੇ ਤੁਸੀਂ ਲੋਕਾਂ ਨੂੰ ਉੱਥੇ ਬੈਠੇ ਕਹਿੰਦੇ ਹੋ ਜੀ ਬੁੱਤ ਤੋੜ ਦਿਓ, ਤੁਸੀਂ ਤੋੜ ਦਿਓ, ਲੋਕਾਂ ਨੂੰ ਕਿਉਂ ਕਹਿੰਦੇ ਹੋ? ਲੋਕ ਤਾਂ ਇੱਥੇ ਅਮਨ ਸ਼ਾਂਤੀ ਕਾਨੂੰਨ ਆਪਦੇ ਹੱਥ 'ਚ ਨਹੀਂ ਲੈਣਾ ਚਾਹੁੰਦੇ, ਪਰ ਤੁਸੀਂ ਇਸ ਗੱਲ ਤੇ ਸਾਡੀ ਗੱਲ ਨਹੀਂ ਸਮਝ ਰਹੇ। ਤੇ ਮੈਂ ਤਾਂ ਸਿਰਫ ਇੰਨਾ ਹੀ ਕਹਿਣਾ ਚਾਹੁੰਦਾ ਆਪਣੇ ਲੋਕਾਂ ਨੂੰ ਕਿ ਕੱਲ੍ਹ ਦੇ ਦਿਨ 14 ਅਪ੍ਰੈਲ 1819 ਨੂੰ ਜਿਨ੍ਹਾਂ ਦਾ ਜਨਮ ਹੋਇਆ, ਸਾਡੇ ਲਈ ਉਹ ਸਾਡੇ ਰਹਿਬਰ ਨੇ, ਜੋ ਕਿ ਸਾਨੂੰ ਬਰਾਬਰਤਾ ਦੇ ਹੱਕ ਲੈ ਕੇ ਦੇ ਕੇ ਗਏ ਨੇ।
ਤੇ ਉਹਨਾਂ ਦੇ ਬੁੱਤਾਂ ਨੂੰ ਅਤੇ ਉਹਨਾਂ ਦੀ ਸੋਚ ਨੂੰ, ਉਹਨਾਂ ਦੇ ਜਨੂੰਨ ਨੂੰ ਸਾਡੇ ਦਿਲਾਂ ਤੇ ਦਿਮਾਗ ਦੇ ਵਿੱਚੋਂ ਨਹੀਂ ਕੱਢ ਸਕਦੇ। ਹੋਰ ਵੀ ਕਈ ਵਿਸ਼ੇ ਨੇ, ਤੁਸੀਂ ਉਹੀ ਹੈਂਡਲ ਕਰ ਲਓ, ਠੀਕ ਆ। ਮੈਂ ਪੋਲੀਟੀਕਲ ਦੇ ਨਾਲ ਜਮਾਂ ਵੀ ਕਿਸੇ ਵੀ ਧਰਮ ਨੂੰ ਨਹੀਂ ਜੋੜਦਾ ਅਤੇ ਸਾਰੇ ਧਰਮਾਂ ਦਾ ਸਤਿਕਾਰ ਕਰਦਾ, ਸਾਰੇ ਧਰਮਾਂ ਦਾ। ਸ੍ਰੀ ਗੁਰੂ ਗ੍ਰੰਥ ਸਾਹਿਬ, ਬਾਈਬਲ, ਕੁਰਾਨ ਅਤੇ ਹੋਰ ਵੀ ਜਿੰਨੇ ਹਿੰਦੂ ਧਰਮ, ਉਹਨਾਂ ਦਾ ਵੀ ਮੈਂ ਸਤਿਕਾਰ ਕਰਦਾ। ਪਰ ਤੁਹਾਡੀ ਸੋਚ ਅਜੇ ਵੀ ਨੀਵੀਂ ਆ। ਪੰਨੂ ਸਾਹਿਬ, ਨਾ ਤੁਸੀਂ ਇਹੋ ਜਿਹੇ ਸ਼ਬਦ ਬੋਲਿਆ ਕਰੋ। ਤੁਸੀਂ ਸ਼ਾਇਦ ਕਮੈਂਟ ਨਹੀਂ ਪੜ੍ਹਦੇ ਆਪਦੇ, ਕਮੈਂਟ ਪੜ੍ਹਿਓ, ਕੀ ਕਹਿੰਦੇ ਨੇ ਤੁਹਾਨੂੰ ਲੋਕ। ਮੈਂ ਆਪਦੇ ਲੋਕਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਇਹਨਾਂ ਦੇ ਗੱਲਾਂ ਦੇ ਵਿੱਚ ਨਾ ਆਓ, ਨਾ ਪੰਜਾਬ ਦਾ ਮਾਹੌਲ ਖਰਾਬ ਕਰਿਓ ਅਤੇ ਕਿਸੇ ਦਾ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਨੁਕਸਾਨ ਨਾ ਕੀਤਾ ਜਾਵੇ, ਕਿਉਂਕਿ ਉਹ ਭੁਗਤਣਾ ਪੰਜਾਬ ਨੂੰ ਹੀ ਪੈਂਦਾ। ਅਸੀਂ ਬਹੁਤ ਕੁਝ ਭੋਗ ਚੁੱਕੇ ਹਾਂ ਪਹਿਲਾਂ ਵੀ। ਇਹ ਰਾਜਨੀਤਿਕ ਲੋਕ ਜਾਂ ਜੋ ਵੀ ਇਹ ਬੰਦੇ ਨੇ, ਜਿਹੜੇ ਏਜੰਸੀਆਂ ਦੇ ਬੰਦੇ ਨੇ, ਭੜਕਾਉਂਦੇ ਨੇ ਤੁਹਾਨੂੰ। ਤੇ ਆਪਾਂ ਇੱਥੇ ਭਰਾ ਵਾਂ, ਸਾਰਿਆਂ ਨੂੰ ਇੱਕ ਸਮਾਨਤਾ ਦਿਓ, ਸਾਰੇ ਧਰਮਾਂ ਦਾ ਸਤਿਕਾਰ ਕਰੋ। ਧਰਮ ਤੁਸੀਂ ਯੂਜ਼ ਕਰਦੇ ਹੋ, ਨਾ ਕਿ ਧਰਮ ਤੁਹਾਨੂੰ ਯੂਜ਼ ਕਰਦਾ। ਧਰਮ ਦੇ ਨਾਂ ਦੇ ਉੱਤੇ ਜੋ ਲੁੱਟ ਖੋਹ ਹੁੰਦੀ ਆ, ਉਹ ਵੀ ਤੁਹਾਡੇ ਸਾਹਮਣੇ ਆ। ਪਰ ਜਿਸ ਨੇ ਹੱਕ ਦਵਾਏ, ਭਾਰਤ ਰਤਨ ਜਿਸ ਨੂੰ ਮਿਲਿਆ ਹੋਵੇ, ਜਿਨ੍ਹਾਂ ਦਾ ਕਾਨੂੰਨ ਭਾਰਤ ਵਿੱਚ ਲਾਗੂ ਕੀਤਾ ਗਿਆ ਹੋਵੇ, 26 ਜਨਵਰੀ 1950 ਨੂੰ ਜਿਨ੍ਹਾਂ ਦਾ ਸੰਵਿਧਾਨ ਭਾਰਤ ਦੇ ਵਿੱਚ ਲਾਗੂ ਹੁੰਦਾ, ਕੀ ਉਹ ਛੋਟੀ ਹਸਤੀ ਦੇ ਮਾਲਕ ਹੋਣਗੇ? ਉਹ ਤਾਂ ਬਹੁਤ ਵੱਡੇ ਰਹਿਬਰ ਹੋਏ ਨੇ ਸਾਡੇ ਲਈ, ਸਾਡੇ ਲੋਕਾਂ ਲਈ, ਕਿਉਂਕਿ ਉਹਨਾਂ ਨੇ ਸਾਨੂੰ ਸਾਰਿਆਂ ਨੂੰ ਹੀ ਬਰਾਬਰਤਾ ਦਾ ਹੱਕ ਲੈ ਕੇ ਦਿੱਤਾ, ਜਿਹਦੇ ਕਾਰਨ ਸਾਰਾ ਹਿੰਦੁਸਤਾਨ ਉਹਨਾਂ ਨੂੰ ਫੋਲੋ ਕਰਦਾ। ਮੈਂ ਇੰਨਾ ਕੁਝ ਕਹਿੰਦੇ ਹੋਏ ਆਪ ਜੀ ਨੂੰ ਦੁਬਾਰੇ 14 ਅਪ੍ਰੈਲ ਵਾਲੇ ਦਿਨ ਅਤੇ ਵਿਸਾਖੀ ਦੇ ਪਾਵਨ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਦਿੰਦਾ। 14 ਤਰੀਕ ਨੂੰ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦਾ ਜਨਮ ਦਿਹਾੜਾ।
ਉਹਨਾਂ ਦਾ ਜਨਮ ਦਿਹਾੜੇ ਨੂੰ ਖੁਸ਼ੀਆਂ ਨਾਲ ਮਨਾਈਏ, ਕਿਸੇ ਨਾਲ ਕੋਈ ਭੇਦਭਾਵ ਨਾ ਰੱਖੀਏ ਅਤੇ ਆਪਣੀ ਸੋਚ ਡਿਵੈਲਪਮੈਂਟ ਕਰੀਏ, ਆਪਣੀ ਸੋਚ ਨੂੰ ਉੱਪਰ ਲੈ ਕੇ ਜਾਈਏ, ਨਾ ਕਿ ਇਹੋ ਜਿਹੇ ਪੁੰਨੂ ਵਰਗਿਆਂ ਤੋਂ ਉਹਨਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਸੰਵਿਧਾਨ ਕਰਤਾ ਦੇ ਗੁੱਤ ਤੋੜੇ ਜਾਣ। ਇਹ ਕੰਮ ਨਾ ਕਰੋ, ਨਾ ਕਾਨੂੰਨ ਨੂੰ ਆਪਦੇ ਹੱਥ ਦੇ ਵਿੱਚ ਲਓ। ਮੈਂ ਇੰਨਾ ਕੁਝ ਕਹਿੰਦੇ ਹੋਏ ਤੁਹਾਡਾ ਹਕੀਕਤ ਪਿੰਡ ਦੀ ਚੈਨਲ ਤੋਂ ਬਹੁਤ ਬਹੁਤ ਧੰਨਵਾਦ ਕਰਦਾ ਅਤੇ ਵਿਸਾਖੀ ਦੀਆਂ ਲੱਖ ਲੱਖ ਵਧਾਈਆਂ ਦਿੰਦਾ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਜਿਨ੍ਹਾਂ ਨੇ ਜਾਤ ਪਾਤ ਖਤਮ ਕਰਕੇ ਖੰਡੇ ਬਾਟੇ ਦੀ ਪੌਲ ਛਕਾਈ ਅਤੇ ਕਲਗੀ ਭਾਈ ਸੰਗਤ ਸਿੰਘ ਨੂੰ ਬਖਸ਼ੀ। ਉਹਨਾਂ ਦੀ ਦੇਣ ਸਦਕਾ ਹੀ ਅੱਜ ਸਾਡੇ ਸਿਰਾਂ ਦੇ ਉੱਤੇ ਤਾਜ ਨੇ। ਅਤੇ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੀ ਸੋਚ ਦੇ ਉੱਤੇ ਪਹਿਰਾ ਦਿਓ। ਉਹਨਾਂ ਦੇ ਜਨਮ ਦਿਹਾੜੇ ਦੀਆਂ ਵੀ ਬਹੁਤ ਬਹੁਤ ਸਾਰੇ ਹੀ ਪੰਜਾਬੀਆਂ ਨੂੰ, ਸਮੂਹ ਸੰਸਾਰ ਦੇ ਵਿੱਚ ਬੈਠੇ ਸਾਰਿਆਂ ਨੂੰ ਮੇਰੇ ਵੱਲੋਂ ਗੁਰਪ੍ਰੀਤ ਸਿੰਘ ਹਕੀਕਤ ਪਿੰਡ ਦੀ ਚੈਨਲ ਤੋਂ ਆਪ ਸਭ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ ਅਤੇ ਵਿਸਾਖੀ ਦੀਆਂ, ਖਾਲਸਾ ਦਿਵਸ ਦੀਆਂ ਬਹੁਤ ਬਹੁਤ ਵਧਾਈਆਂ। ਇੰਨਾ ਕੁਝ ਕਹਿੰਦਾ ਹੋਇਆ, ਜੇਕਰ ਮੇਰੇ ਵੱਲੋਂ ਕਿਸੇ ਨੂੰ ਗਲਤ ਸ਼ਬਦ ਬੋਲੇ ਗਏ ਹੋਣ ਤਾਂ ਮੈਂ ਖਿਮਾ ਦਾ ਜਾਚਕ ਹਾਂ। ਮੈਂ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਤੇ ਧੰਨਵਾਦ ਕਰਨ ਦੇ ਨਾਲ ਨਾਲ ਸਮੂਹ ਪੰਜਾਬੀਆਂ ਨੂੰ ਫੇਰ ਤੋਂ ਬੇਨਤੀ ਕਰਦਾ ਕਿ ਪੁੰਨੂ ਵਰਗੇ ਲੋਕਾਂ ਦੇ ਗੱਲਾਂ ਦੇ ਵਿੱਚ ਨਾ ਆਓ। ਇੰਨਾ ਕੁਝ ਕਹਿੰਦੇ ਹੋਇਆ ਫਤਿਹ ਸਾਂਝੀ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ।